ਜਿਹੜੇ ਲੋਕ ਇਸ ਬਾਰਡਰ ਤੇ ਫੜੇ ਜਾਂਦੇ ਨੇ ਜਾਂ ਫੜੇ ਗਏ ਸਨ, ਉਹਨਾਂ ਨੂੰ ਇਹ ਏਰੀਆ ਬਿਲਕੁਲ ਯਾਦ ਹੋਵੇਗਾ। ਜਿਹੜੇ ਲੋਕ ਫਰਾਂਸ ਤੋਂ ਸਪੇਨ ਆਉਂਦੇ ਨੇ, ਉਹਨਾਂ ਨੂੰ ਸਪੇਨ ਪੁਲਿਸ ਫਰਾਂਸ ਭੇਜ ਦਿੰਦੀ ਆ ਤੇ ਫਰਾਂਸ ਵਾਲੇ ਉਹਨਾਂ ਦੇ ਉੱਤੇ ਪੁਲਿਸ ਕਾਰਵਾਈ ਕਰਦੀ ਆ ਤੇ ਨਾਲ ਉਹਨਾਂ ਨੂੰ ਇੱਕ ਲੈਟਰ ਇਸ਼ੂ ਕਰਦੀ ਆ, ਕਿਉਂ ਸਪੇਨ ਦੀ ਧਰਤੀ ਤੋਂ ਫਰਾਂਸ ਜਾ ਰਹੇ ਹੋ ਵਿਦਆਊਟ ਵੀਜ਼ਾ, ਤੁਸੀਂ ਕਾਨੂੰਨ ਦੀਆਂ ਉਲੰਘਣਾ ਕਰ ਰਹੇ ਹੋ। ਤਦ ਜਿਹੜੀ ਆ ਪੁਲਿਸ ਵੱਲੋਂ ਸਖਤਾਈ ਵਰਤੀ ਜਾਂਦੀ ਆ। ਤੁਹਾਡੇ ਕੋਲੋਂ ਜੇ ਓਰੀਜਨਲ ਪਾਸਪੋਰਟ ਫੜਿਆ ਜਾਂਦਾ ਆ ਤੇ ਉਹ ਆਪਣੇ ਕੋਲ ਗਾਰੰਟੀ ਤੌਰ ਤੇ ਰੱਖ ਲੈਂਦੇ ਨੇ। ਅੱਜ ਦੀ ਵੀਡੀਓ ਉਹਨਾਂ ਵਾਸਤੇ ਆ ਜੋ ਲੋਕ ਕੱਚੇ ਨੇ, ਜੋ ਇੱਕ ਦੇਸ਼ ਤੋਂ ਦੂਜੇ ਦੇਸ਼ ਤੱਕ ਜਾਂਦੇ ਨੇ ਤਾਂ ਜਦੋਂ ਫੜੇ ਜਾਂਦੇ ਨੇ ਤੇ ਉਹਨਾਂ ਦੇ ਉੱਤੇ ਪੁਲਿਸ ਕਾਰਵਾਈ ਹੁੰਦੀ ਆ। ਬਹੁਤ ਸਾਰੀਆਂ ਕਾਲਾਂ ਆਉਂਦੀਆਂ ਨੇ, ਜਿਹੜੀਆਂ ਕਾਲਾਂ ਦੇ ਵਿੱਚ ਇਹ ਅਪੀਲ ਕੀਤੀ ਜਾਂਦੀ ਆ ਕਿ ਸਾਨੂੰ ਉਸ ਵਕਤ ਕੀ ਕਰਨਾ ਚਾਹੀਦਾ ਜਦੋਂ ਸਾਨੂੰ ਪੁਲਿਸ ਚੈੱਕ ਕਰ ਲੈਂਦੀ ਆ। ਅਸੀਂ ਇਸ ਵੇਲੇ ਮੌਜੂਦ ਹਾਂ ਬਾਰਡਰ ਦੇ ਉੱਤੇ, ਬਾਰਡਰ ਸਪੇਨ ਦਾ ਬਾਰਡਰ ਜਿੱਥੋਂ ਫਰਾਂਸ ਸ਼ੁਰੂ ਹੁੰਦਾ ਆ। ਤੁਸੀਂ ਮੇਰੇ ਪਿਛਲੇ ਪਾਸੇ ਬਿਲਕੁਲ ਦੇਖ ਰਹੇ ਹੋਵੋਗੇ ਕਿ ਇਹ ਫਰਾਂਸ ਦੀ ਇੱਥੋਂ ਸਟਾਰਟਿੰਗ ਹੁੰਦੀ ਆ, ਹਾਈਵੇ ਚੱਲਦੇ ਆ, ਟਰੱਕਾਂ ਵਾਲੇ ਵੀਰ ਇੱਥੋਂ ਬਾਰਡਰ ਪਾਰ ਕਰਦੇ ਨੇ ਤੇ ਜਿਹੜੇ ਲੋਕ ਇਸ ਬਾਰਡਰ ਤੇ ਫੜੇ ਜਾਂਦੇ ਨੇ ਜਾਂ ਫੜੇ ਗਏ ਸਨ, ਉਹਨਾਂ ਨੂੰ ਇਹ ਏਰੀਆ ਬਿਲਕੁਲ ਯਾਦ ਹੋਵੇਗਾ ਕਿ ਇਸ ਜਗ੍ਹਾ ਦੇ ਉੱਤੇ ਉਹਨਾਂ ਨੂੰ ਪੁਲਿਸ ਨੇ ਚੈੱਕ ਕੀਤਾ ਸੀ। ਇਹ ਵੀਡੀਓ ਕਰਨ ਦਾ ਅਸਲ ਮਿਸ਼ਨ ਇਹ ਆ ਕਿ ਬਹੁਤ ਸਾਰੀਆਂ ਕਾਲਾਂ ਆਉਂਦੀਆਂ ਨੇ ਕਿ ਭਾਜੀ ਸਾਨੂੰ ਪੁਲਿਸ ਨੇ ਚੈੱਕ ਕਰ ਲਿਆ ਆ, ਸਾਡੇ ਉੱਤੇ ਬਹੱਤਰੀ ਲੱਗ ਚੁੱਕੀ ਆ, ਕਿ ਜਦੋਂ ਤੁਸੀਂ ਚੈੱਕ ਹੋ ਜਾਂਦੇ ਆ ਪੁਲਿਸ ਕੋਲੋਂ ਤੇ ਤੁਹਾਨੂੰ ਪੁਲਿਸ ਬਹੱਤਰ ਘੰਟੇ ਅੰਦਰ ਰੱਖ ਸਕਦੀ ਆ, ਪੁੱਛਗਿੱਛ ਕਰ ਸਕਦੀ ਆ ਤੇ ਤੁਹਾਡੇ ਫਿੰਗਰਪ੍ਰਿੰਟ ਲਏ ਜਾਂਦੇ ਨੇ, ਜਿਹਦੇ ਵਿੱਚ ਤੁਹਾਨੂੰ ਜਿਹੜਾ ਵਾ ਉਹ ਆਪਣਾ ਐਡਰੈਸ ਦੱਸਣਾ ਪੈਂਦਾ ਆ, ਕਿੱਥੇ ਰਹਿੰਦੇ ਹੋ, ਕਿੱਥੇ ਜਾ ਰਹੇ ਹੋ, ਤੁਹਾਡੇ ਕੋਲ ਜਿਹੜੇ ਕੋਈ ਡਾਕੂਮੈਂਟ ਹੋਣੇ ਜ਼ਰੂਰੀ ਆ ਜੇ ਤੁਹਾਡੇ ਕੋਲ ਵੀਜ਼ਾ ਨਹੀਂਗਾ। ਹੁਣ ਤੁਸੀਂ ਫਰਾਂਸ ਤੋਂ ਸਪੇਨ ਐਂਟਰ ਹੁੰਦੇ ਫੜੇ ਜਾਂਦੇ ਹੋ ਤਾਂ ਸਪੇਨ ਪੁਲਿਸ ਤੁਹਾਨੂੰ ਚੱਕ ਕੇ ਫਰਾਂਸ ਵਿੱਚ ਸੁੱਟ ਦਿੰਦੀ ਆ। ਜਿਹੜੇ ਲੋਕ ਫਰਾਂਸ ਤੋਂ ਸਪੇਨ ਆਉਂਦੇ ਨੇ, ਉਹਨਾਂ ਨੂੰ ਸਪੇਨ ਪੁਲਿਸ ਫਰਾਂਸ ਭੇਜ ਦਿੰਦੀ ਆ ਤੇ ਫਰਾਂਸ ਵਾਲੇ ਉਹਨਾਂ ਦੇ ਉੱਤੇ ਪੁਲਿਸ ਕਾਰਵਾਈ ਕਰਦੀ ਆ ਤੇ ਨਾਲ ਉਹਨਾਂ ਨੂੰ ਇੱਕ ਲੈਟਰ ਇਸ਼ੂ ਕਰਦੀ ਆ, ਜਿਸ ਲੈਟਰ ਦੇ ਉੱਤੇ ਉਹਨਾਂ ਨੇ ਕੁਝ ਮਹੀਨਿਆਂ ਦੇ ਵਿੱਚ ਜਿਹੜਾ europe ਨੂੰ ਛੱਡਣਾ ਹੁੰਦਾ ਆ। ਇਵੇਂ ਹੀ ਜਿਹੜੇ ਲੋਕ ਫਰਾਂਸ ਤੋਂ ਸਪੇਨ ਆਉਂਦੇ ਨੇ, ਜਦੋਂ ਸਪੇਨ ਆ ਜਾਂਦੇ ਨੇ ਤੇ ਚੈੱਕ ਹੁੰਦੇ ਨੇ, ਤੇ ਸਪੇਨ ਪੁਲਿਸ ਜਿਹੜੀ ਆ ਉਹਨਾਂ ਨੂੰ ਚੱਕ ਕੇ ਫਰਾਂਸ ਵਿੱਚ ਸੁੱਟ ਦਿੰਦੀ ਆ। ਫਰਾਂਸ ਵਾਲੀ ਪੁਲਿਸ ਉਹਨਾਂ ਦੇ ਉੱਤੇ ਕਾਰਵਾਈ ਕਰਦੀ ਆ ਤੇ ਤਦ ਹੀ ਉਹਨਾਂ ਤੇ ਲੈਟਰ ਇਸ਼ੂ ਹੁੰਦਾ, ਜਿਹਦੇ ਲੈਟਰ ਦੇ ਵਿੱਚ ਲਿਖਿਆ ਹੁੰਦਾ ਆ ਕਿ ਤੁਸੀਂ ਵਿਦਆਊਟ ਵੀਜ਼ਾ ਬਾਰਡਰ ਪਾਰ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਤੁਸੀਂ ਇੱਕ ਦੇਸ਼ ਤੋਂ ਦੂਜੇ ਦੇਸ਼ ਜਾਣ ਦੀ ਉਲੰਘਣਾ ਕੀਤੀ ਆ। ਉਹਦੇ ਉੱਤੇ ਜਿਹੜੀ ਕਾਰਵਾਈ ਹੁੰਦੀ ਆ, ਉਹ ਹੁੰਦੀ ਆ ਜੀ, ਤੁਸੀਂ ਕੁਝ ਸਮਾਂ ਤੁਹਾਨੂੰ ਦਿੰਦੀ ਆ ਗੌਰਮੈਂਟ, ਉਸ ਸਮੇਂ ਦੇ ਵਿੱਚ ਤੁਸੀਂ ਆਪਣੇ ਡਾਕੂਮੈਂਟ ਲਾ ਕੇ ਗੌਰਮੈਂਟ ਨੂੰ ਦੱਸਣਾ ਹੁੰਦਾ ਵਾ ਤੁਹਾਡਾ ਰੀਜ਼ਨ ਕੀ ਆ ਇਸ ਕੰਟਰੀ ਦੇ ਵਿੱਚ ਰਹਿਣ ਦਾ ਵਿਦਆਊਟ ਵੀਜ਼ਾ। ਫਿਰ ਉਹ ਤੋਂ ਬਾਅਦ ਵਿੱਚ ਜੋ ਲੋਕ ਸਪੇਨ ਤੋਂ ਫਰਾਂਸ ਜਾਣ ਦੀ ਕੋਸ਼ਿਸ਼ ਕਰਦੇ ਨੇ, ਫਰਾਂਸ ਪੁਲਿਸ ਉਹਨਾਂ ਨੂੰ ਫੜਦੀ ਆ, ਚੱਕ ਕੇ ਸਪੇਨ ਮਾਰਦੀ ਆ ਦੁਬਾਰਾ ਵਾਪਸ, ਤਾਂ ਸਪੇਨ ਦੀ ਪੁਲਿਸ ਉਹਨਾਂ ਨੂੰ ਬਹੱਤਰ ਘੰਟੇ ਅੰਦਰ ਰੱਖਦੀ ਆ ਜਾਂ ਉਹਨਾਂ ਦੇ ਫਿੰਗਰ ਲੈ ਕੇ ਉਹਨਾਂ ਨੂੰ ਛੱਡ ਦਿੰਦੀ ਆ। ਪਰ ਉਹਨਾਂ ਦੇ ਹੱਥ ਵਿੱਚ ਇੱਕ ਲੈਟਰ ਦਿੱਤਾ ਜਾਂਦਾ ਆ, ਨਾਲ ਉਸ ਵੇਲੇ ਤੁਹਾਨੂੰ ਇੱਕ ਵਕੀਲ ਦਿੱਤਾ ਜਾਂਦਾ ਆ, ਉਸ ਵੇਲੇ ਤੁਹਾਨੂੰ ਇੱਕ ਟਰਾਂਸਲੇਸ਼ਨ ਦਿੱਤਾ ਜਾਂਦਾ ਆ। ਤੁਹਾਡੇ ਕੋਲੋਂ ਵਜ੍ਹਾ ਪੁੱਛੀ ਜਾਂਦੀ ਆ ਕਿ ਤੁਸੀਂ ਜਿਹੜਾ ਵਾ ਬਾਰਡਰ ਕਿਉਂ ਪਾਰ ਕਰ ਰਹੇ ਹੋ, ਕਿਉਂ ਸਪੇਨ ਦੀ ਧਰਤੀ ਤੋਂ ਫਰਾਂਸ ਜਾ ਰਹੇ ਹੋ ਵਿਦਆਊਟ ਵੀਜ਼ਾ, ਤੁਸੀਂ ਕਾਨੂੰਨ ਦੀਆਂ ਉਲੰਘਣਾ ਕਰ ਰਹੇ ਹੋ। ਤਦ ਜਿਹੜੀ ਆ ਪੁਲਿਸ ਵੱਲੋਂ ਸਖਤਾਈ ਵਰਤੀ ਜਾਂਦੀ ਆ, ਪਰ ਕਿਹਾ ਭਵਾਂ ਕੁਛ ਨਹੀਂ ਜਾਂਦਾ, ਤੁਹਾਨੂੰ ਲੈਟਰ ਦੇ ਦਿੱਤਾ ਜਾਂਦਾ ਆ। ਹੁਣ ਕਈ ਬੰਦਿਆਂ ਦੇ ਸਵਾਲ ਹੁੰਦੇ ਆ, ਇਹ ਖਾਲੀ ਬਾਰਡਰ ਦੇ ਉੱਤੇ ਚੈੱਕ ਹੋਣ ਤੇ ਨਹੀਂ ਤੁਹਾਨੂੰ ਹੁੰਦਾ। ਜੇ ਤੁਸੀਂ ਸਪੇਨ ਦੇ ਵਿੱਚ ਕਿਸੇ ਵੀ ਸ਼ਹਿਰ ਦੇ ਵਿੱਚ ਬਿਨਾਂ ਡਾਕੂਮੈਂਟ ਤੋਂ ਘੁੰਮਦੇ ਹੋ, ਬਿਨਾਂ ਵੀਜ਼ੇ ਤੋਂ ਘੁੰਮਦੇ ਹੋ, ਤੁਹਾਨੂੰ ਪੁਲਿਸ ਚੈੱਕ ਕਰਦੀ ਆ। ਜਦੋਂ ਤੁਹਾਨੂੰ ਪੁਲਿਸ ਚੈੱਕ ਕਰਦੀ ਆ ਤਾਂ ਉਸ ਤੋਂ ਬਾਅਦ ਪੁਲਿਸ ਤੁਹਾਡੇ ਉੱਤੇ ਕਾਰਵਾਈ ਕਰਦੀ ਆ, ਬਹੱਤਰ ਘੰਟੇ ਅੰਦਰ ਰੱਖਦੀ ਆ ਤੇ ਬਹੱਤਰ ਘੰਟੇ ਅੰਦਰ ਰੱਖਣ ਤੋਂ ਬਾਅਦ ਵਿੱਚ ਤੁਹਾਨੂੰ ਦਿੱਤਾ ਜਾਂਦਾ ਇੱਕ ਲੈਟਰ। ਉਸੇ ਹੀ ਤਰ੍ਹਾਂ ਵਕੀਲ ਸੱਦਿਆ ਜਾਂਦਾ ਆ, ਉਸੇ ਹੀ ਤਰ੍ਹਾਂ ਟਰਾਂਸਲੇਟਰ ਸੱਦਿਆ ਜਾਂਦਾ ਆ। ਤੁਹਾਨੂੰ ਕਾਰਨ ਪੁੱਛਿਆ ਜਾਂਦਾ ਆ ਕਿ ਤੁਸੀਂ ਸਪੇਨ ਵਿੱਚ ਕਿਉਂ ਰਹਿ ਰਹੇ ਹੋ। ਹੁਣ ਬਹੁਤ ਸਾਰੇ ਵੀਰ ਕਾਲਾਂ ਕਰਦੇ ਆ, ਮੈਸੇਜ ਕਰਦੇ ਆ, ਸਾਡੇ ਪੰਜਾਬ ਟੂ ਸਪੇਨ ਸਾਡੇ Telegram ਗਰੁੱਪ ਦੇ ਵਿੱਚ ਮੈਸੇਜ ਕਰਦੇ ਨੇ ਕਿ ਭਾਜੀ ਕੋਈ ਇਦਾਂ ਦੀ ਅਪਡੇਟ ਦਿਓ, ਕਰਨਾ ਕੀ ਚਾਹੀਦਾ ਆ। ਸਪੇਨ ਦੀਆਂ ਸਤਾਰਾਂ ਸਟੇਟਾਂ ਦੇ ਵਿੱਚ ਕਾਨੂੰਨ ਵੱਖੋ ਵੱਖਰੇ ਨੇ। ਸਪੇਨ ਦਾ ਕਾਨੂੰਨ ਭਾਵੇਂ ਇੱਕ ਆ, ਪਰ ਹਰ ਜਗ੍ਹਾ ਦੇ ਉੱਤੇ ਪੁਲਿਸ ਵੱਖਰੀ ਆ। ਨੈਸ਼ਨਲ ਪੁਲਿਸ ਪੂਰੇ ਸਪੇਨ ਦੇ ਵਿੱਚ ਕੰਮ ਕਰਦੀ ਆ, ਪਰ ਇਹ ਤੋਂ ਇਲਾਵਾ ਅੰਦਾਲੂਸੀਆ ਦੇ ਵਿੱਚ ਗੁਆਰਦੇ ਸਿਵਲ ਕੰਮ ਕਰਦੀ ਆ। ਇਹ ਤੋਂ ਇਲਾਵਾ ਕਤਲੋਨੀਆ ਦੇ ਵਿੱਚ ਮੋਸੋਸ ਕੰਮ ਕਰਦੀ ਆ। ਇਸ ਲਈ ਜਿਹੜੇ ਕਾਨੂੰਨ ਵੀ ਥੋੜੇ ਥੋੜੇ ਹਰ ਇੱਕ ਜਗ੍ਹਾ ਦੇ ਉੱਤੇ ਬਦਲੇ ਜਾਂਦੇ ਆ। ਜਦੋਂ ਤੁਸੀਂ ਮੈਡਰਿਡ ਤੋਂ ਅੰਦਾਲੂਸੀਆ ਦੀ ਸਾਈਡ ਤੇ ਚੈੱਕ ਹੁੰਨੇ ਹੋ, ਕਰਤਾਖੇਨਾ ਦੀ ਸਾਈਡ ਤੇ ਚੈੱਕ ਹੁੰਨੇ ਹੋ, ਵਲਾਂਸੀਆ ਦੀ ਸਾਈਡ ਤੇ ਚੈੱਕ ਹੁੰਨੇ ਹੋ, ਤੁਹਾਡੇ ਕੋਲੋਂ ਜੇ ਓਰੀਜਨਲ ਪਾਸਪੋਰਟ ਫੜਿਆ ਜਾਂਦਾ ਆ ਤੇ ਉਹ ਆਪਣੇ ਕੋਲ ਗਾਰੰਟੀ ਤੌਰ ਤੇ ਰੱਖ ਲੈਂਦੇ ਨੇ। ਉਹ ਕਿਉਂ ਰੱਖਦੇ ਨੇ? ਤੇ ਇਸ ਤੋਂ ਬਾਅਦ ਜਿਹੜਾ ਉਹ ਲੈਟਰ ਦਿੱਤਾ ਜਾਂਦਾ ਆ ਤੁਹਾਨੂੰ, ਉਹ ਕਿਉਂ ਦਿੱਤਾ ਜਾਂਦਾ ਆ? ਖਾਸ ਤੌਰ ਤੇ ਵਜ੍ਹਾ ਇਹ ਆ, ਉਹ ਲੈਟਰ ਦੇ ਵਿੱਚ ਤੁਹਾਨੂੰ europe ਨੂੰ ਛੱਡਣ ਦੀ ਗੱਲ ਕੀਤੀ ਜਾਂਦੀ ਆ। ਤੁਸੀਂ europe ਨੂੰ ਛੱਡਣਾ ਆ ਤੇ ਤੁਹਾਡੇ ਉੱਤੇ ਕਾਨੂੰਨੀ ਕਾਰਵਾਈ ਜਿਹੜੀ ਉਹ ਸ਼ੁਰੂ ਹੋ ਜਾਂਦੀ ਆ ਕਿ ਤੁਸੀਂ ਵਿਦਆਊਟ ਵੀਜ਼ਾ ਜਿਹੜਾ ਵਾ ਘੁੰਮ ਰਹੇ ਆ, ਜਿਹਦੀ ਪਨਿਸ਼ਮੈਂਟ ਤੁਹਾਨੂੰ ਲੱਗ ਜਾਂਦੀ ਆ। ਜੇ ਤੁਸੀਂ europe ਛੱਡ ਕੇ ਨਹੀਂ ਜਾਂਦੇ ਤੇ ਤੁਹਾਨੂੰ ਵਕੀਲ ਜਿਹੜਾ ਦਿੱਤਾ ਜਾਂਦਾ ਸਰਕਾਰੀ, ਉਹਦੇ ਥਰੂ ਤੁਹਾਨੂੰ ਆਪਣੀ ਰਾਈਗੋ ਦੱਸਣੀ ਪੈਂਦੀ ਆ ਕਿ ਤੁਹਾਡੀ ਵਜ੍ਹਾ ਕੀ ਆ ਸਪੇਨ ਦੇ ਵਿੱਚ ਰਹਿਣ ਦੀ, ਜਿਹਦੇ ਵਿੱਚ ਤੁਸੀਂ ਦੱਸ ਸਕਦੇ ਹੋ ਤੁਹਾਡੀ ਮੈਡੀਕਲ ਸਿਚੁਏਸ਼ਨ, ਤੁਸੀਂ ਬਿਮਾਰ ਹੋ, ਤੁਸੀਂ ਦੱਸ ਸਕਦੇ ਹੋ ਤੁਹਾਨੂੰ ਤੁਹਾਡੀ ਕੰਟਰੀ ਦੇ ਵਿੱਚ ਪ੍ਰੋਬਲਮ ਆ, ਤੁਸੀਂ ਦੱਸ ਸਕਦੇ ਹੋ ਤੁਹਾਡੇ ਭੈਣ ਭਰਾ ਇਸ ਕੰਟਰੀ ਵਿੱਚ ਰਹਿੰਦੇ ਨੇ, ਤੁਸੀਂ ਦੱਸ ਸਕਦੇ ਹੋ ਤੁਹਾਡੇ ਕੋਲ ਇੱਥੇ ਰਿਹਾਇਸ਼ ਆ, ਤੋ ਤੁਹਾਡੇ ਕੋਲ ਇੱਥੇ ਭੈਣ ਭਰਾ ਨੇ। ਬਹੁਤ ਸਾਰੀਆਂ ਚੀਜ਼ਾਂ ਤੁਸੀਂ ਦੱਸ ਸਕਦੇ ਹੋ, ਦੱਸਣੀਆਂ ਬਹੁਤ ਜ਼ਰੂਰੀ ਨੇ। ਜਿਹੜੇ ਬੰਦੇ ਉਸ ਵੇਲੇ ਉਸ ਲੈਟਰ ਨੂੰ ਜਦੋਂ ਪੁਲਿਸ ਦਿੰਦੀ ਆ ਤੇ ਤੁਹਾਡੇ ਕੋਲ ਅੜਤਾਲੀ ਘੰਟੇ ਹੁੰਦੇ ਆ, ਕੁਝ ਸ਼ਹਿਰਾਂ ਦੇ ਵਿੱਚ ਬਹੱਤਰ ਘੰਟੇ ਹੁੰਦੇ ਨੇ ਤੇ ਕੁਝ ਸ਼ਹਿਰਾਂ ਦੇ ਵਿੱਚ ਤੁਹਾਡੇ ਕੋਲ ਚੌਵੀ ਘੰਟੇ ਹੁੰਦੇ ਨੇ। ਵੱਖੋ ਵੱਖਰੀਆਂ ਸਟੇਟਾਂ ਦੇ ਵਿੱਚ ਵੱਖੋ ਵੱਖਰੇ ਤਰੀਕੇ ਦੇ ਨਾਲ ਲਾਅ ਹੁੰਦੇ ਨੇ। ਜਿਹੜਾ ਤੁਹਾਡੇ ਕੋਲ ਲਾਅ ਲਾਇਰ ਹੁੰਦਾ ਆ, ਉਹ ਲਾਇਰ ਤੁਹਾਨੂੰ ਗਾਈਡ ਕਰਦਾ ਆ ਕਿ ਤੁਹਾਨੂੰ ਕਿਹੜੇ ਕਿਹੜੇ ਪੇਪਰ ਚਾਹੀਦੇ ਨੇ। ਹੁਣ ਕਾਪੀ ਪੈਨ ਲੈ ਲਓ, ਜਿਹੜੇ ਮੇਰੇ ਵੀਰਾਂ ਨਾਲ ਇਹ ਪ੍ਰੋਬਲਮ ਆ ਚੁੱਕੀ ਆ ਉਹ ਪੇਪਰ ਲਿਖ ਲਓ ਕਿਹੜੇ ਕਿਹੜੇ ਨੇ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤੁਹਾਡੇ ਪਾਸਪੋਰਟ ਦੀ ਫੋਟੋਕਾਪੀ ਚਾਹੀਦੀ ਆ। ਫਿਰ ਦੂਜੇ ਨੰਬਰ ਤੇ ਤੁਹਾਨੂੰ ਕੋਈ ਪਾਦਰੋਮੈਂਤੋ ਜਾਂ ਕੋਈ ਫੈਮਿਲੀ ਦਾ ਐਡਰੈਸ ਚਾਹੀਦਾ ਆ ਜਾਂ ਕਿਸੇ ਦੇ ਘਰ ਦਾ ਐਡਰੈਸ ਚਾਹੀਦਾ ਆ। ਤੀਜਾ, ਤੁਸੀਂ ਆਪਣੀ ਵਜ੍ਹਾ ਦੱਸਣੀ ਆ ਲਿਖਤੀ ਰੂਪ ਵਿੱਚ, ਤੁਸੀਂ ਸਪੇਨ ਵਿੱਚ ਕਿਉਂ ਰਹਿ ਰਹੇ ਹੋ ਤੇ ਵਜ੍ਹਾ ਕੀ ਆ। ਜੇ ਇਹ ਕੰਮ ਨਹੀਂ ਕਰਦੇ, ਬਹੁਤ ਸਾਰੇ ਵੀਰ ਕਹਿੰਦੇ ਚੈੱਕ ਕਰ ਲਿਆ, ਛੱਡਤਾ, ਅਸੀਂ ਆਪੋ ਆਪਣੇ ਘਰੇ ਚੱਲ ਗਏ, ਬਾਅਦ ਵਿੱਚ ਅਸੀਂ ਕੰਮ ਤੇ ਚਲੇ ਗਏ ਆ। ਪਰ ਨਹੀਂ, ਇੱਥੇ ਤੁਸੀਂ ਬਹੁਤ ਵੱਡੀ ਗਲਤੀ ਕਰ ਸਕਦੇ ਹੋ, ਜਿਹੜੀ ਗਲਤੀ ਦਾ ਹਰਜਾਨਾ ਤੁਹਾਨੂੰ ਡੈਪੂਟੇਸ਼ਨ ਲੱਗ ਸਕਦੀ ਆ, ਤੁਹਾਨੂੰ ਡਿਪੋਰਟ ਕੀਤਾ ਜਾ ਸਕਦਾ ਆ ਤੇ ਤੁਹਾਨੂੰ ਡਿਪੋਰਟ ਸੈਂਟਰ ਦੇ ਵਿੱਚ ਵੀ ਭੇਜਿਆ ਜਾ ਸਕਦਾ ਆ ਤੇ ਤੁਹਾਨੂੰ ਤੁਹਾਡੀ ਕੰਟਰੀ ਦੇ ਵਿੱਚ ਵਾਪਸ ਭੇਜਿਆ ਜਾ ਸਕਦਾ ਆ।
ਹੁਣ ਕਰਨਾ ਕੀ ਆ? ਤੁਸੀਂ ਜਿਹੜੀ ਉਹ ਅਪੀਲ ਆ, ਤੁਸੀਂ ਜਾਣਾ ਆ ਵਕੀਲ ਦੇ ਕੋਲ ਜਾਂ ਵਕੀਲ ਨਾਲ ਸੰਪਰਕ ਕਰਨਾ। ਉਹਨੇ ਜਦੋਂ ਤੁਹਾਨੂੰ ਪੁਲਿਸ ਥਾਣੇ ਦੇ ਵਿੱਚੋਂ ਜ਼ਮਾਨਤ ਕਰਾ ਕੇ ਤੁਹਾਨੂੰ ਛੁਡਾਉਣਾ ਆ, ਟਰਾਂਸਲੇਸ਼ਨ ਉੱਤੇ ਆਉਣੀ ਆ, ਟਰਾਂਸਲੇਟਰ ਦੇ ਨਾਲ ਗੱਲ ਕਰਕੇ ਤੁਸੀਂ ਵਕੀਲ ਦਾ ਈਮੇਲ ਐਡਰੈਸ ਜਾਂ ਫੋਨ ਨੰਬਰ ਲੈਣਾ ਆ, ਉਹਨੂੰ ਇਹ ਸਾਰੇ ਡਾਕੂਮੈਂਟ ਦੇ ਕੇ ਅਪੀਲ ਕਰਨੀ ਆ। ਜੇ ਤੁਹਾਡੀ ਅਪੀਲ ਪਾਸ ਹੋ ਜਾਂਦੀ ਆ, ਜੇ ਤੁਹਾਡੇ ਕੋਲ ਵਰਕ ਪਰਮਿਟ ਜਾਂ ਕੰਮ ਵਗੈਰਾ ਦਾ ਕੋਈ ਲੈਟਰ ਹੈ, ਤੁਹਾਡੇ ਕੋਲ ਕੋਈ ਬੰਦਾ ਹੈ ਤੁਹਾਨੂੰ ਪ੍ਰੀ ਕੰਟਰਾਤੋ ਦੇ ਸਕਦਾ ਆ, ਉਹ ਵੀ ਤੁਸੀਂ ਲਾ ਸਕਦੇ ਹੋ ਨਾਲ। ਉਹ ਸਾਰੇ ਪੇਪਰ ਇਕੱਠੇ ਕਰ ਸਕਦੇ ਹੋ, ਜਿਹਦੇ ਨਾਲ ਤੁਸੀਂ ਵੱਧ ਤੋਂ ਵੱਧ ਆਪਣੀ ਰਾਈਗੋ ਕਰ ਸਕਦੇ ਹੋ ਕਿ ਤੁਹਾਡੀ ਰਹਿਣ ਦੀ ਵਜ੍ਹਾ ਕੀ ਆ। ਕਈ ਲੋਕਾਂ ਦੇ ਭੈਣ ਭਰਾ ਸਪੇਨ ਵਿੱਚ ਰਹਿੰਦੇ ਨੇ, ਉਹ ਆਪਣੇ ਦੱਸ ਸਕਦੇ ਆ, ਸਕੇ ਮਾਂ ਪਿਓ, ਭੈਣ ਭਰਾ ਜੋ ਵੀ ਦੱਸ ਸਕਦੇ ਆ, ਤੇ ਉਹਨਾਂ ਦੀ ਇਹ ਮੁਸ਼ਕਲ ਦਾ ਹੱਲ ਹੋ ਸਕਦਾ। ਕਈਆਂ ਦੇ ਪੇਪਰ ਬਣੇ ਵੀ ਨਹੀਂ, ਕਈਆਂ ਦੇ ਪੇਪਰ ਬਣ ਵੀ ਚੁੱਕੇ ਨੇ। ਹੁਣ ਜਿਹੜੇ ਬੰਦੇ ਨਹੀਂ ਇਹ ਕੰਮ ਕਰਦੇ, ਸਪੇਨ ਗਵਰਨਮੈਂਟ ਨੇ ਪੂਰੀ ਤਰ੍ਹਾਂ ਸਖਤਾਈ ਕੀਤੀ ਪਈ ਹੈ ਇਸ ਕੰਮ ਦੇ ਉੱਤੇ। ਉਹਨਾਂ ਦੇ ਉੱਤੇ ਡੈਪੂਟੇਸ਼ਨ ਲੱਗਦੀ ਆ ਤੇ ਜਦੋਂ ਦੁਬਾਰਾ ਚੈੱਕ ਹੁੰਦੇ ਆ, ਜੇ ਉਹਨਾਂ ਨੇ ਅਪੀਲ ਨਹੀਂ ਲਾਈ ਜਾਂ ਉਹਨਾਂ ਨੇ ਅਪੀਲ ਲਾਈ ਸੀ ਉਹਦੀ ਕਾਰਵਾਈ ਨਹੀਂ ਕੀਤੀ, ਤੇ ਜੇ ਦੁਬਾਰਾ ਚੈੱਕ ਹੋ ਜਾਂਦੇ ਆ ਤੇ ਉਹਨਾਂ ਨੂੰ ਲਿਜਾਇਆ ਜਾਂਦਾ ਹੈ ਡਿਪੋਰਟ ਸੈਂਟਰ। ਡਿਪੋਰਟ ਸੈਂਟਰ ਦੇ ਵਿੱਚੋਂ ਤੁਹਾਡੀ ਗਵਰਨਮੈਂਟ ਨਾਲ ਗੱਲ ਕੀਤੀ ਜਾਂਦੀ ਆ, ਤੁਹਾਡੀ ਐਮਬੈਸੀ ਨਾਲ ਗੱਲ ਕੀਤੀ ਜਾਂਦੀ ਆ, ਤੁਹਾਡੀ ਡਿਟੇਲ ਦਿੱਤੀ ਜਾਂਦੀ ਆ ਤੇ ਤੁਹਾਡੇ ਵਾਸਤੇ ਜਾਣ ਦੀ ਤਿਆਰੀ ਕੀਤੀ ਜਾਂਦੀ ਆ, ਤੇ ਫਿਰ ਉੱਥੋਂ ਕੋਈ ਵੀ ਬੰਦਾ ਬਚ ਨਹੀਂ ਸਕਦਾ। ਉਹੀ ਬੰਦਾ ਬਚ ਸਕਦਾ ਆ ਜਿਹਨੂੰ ਜਿਹਦੇ ਦੇਸ਼ ਵਿੱਚ ਖਤਰਾ ਆ ਜਾਂ ਆਪਣੇ ਦੇਸ਼ ਵਿੱਚ ਉਹਨੂੰ ਪ੍ਰੋਬਲਮ ਆ, ਤੇ ਉਹ ਉਸੇ ਟਾਈਮ ਤੇ ਉਹਨਾਂ ਨੂੰ ਦੱਸ ਸਕੇ ਵਕੀਲ ਦੇ ਥਰੂ, ਟਰਾਂਸਲੇਟਰ ਦੇ ਥਰੂ, ਕਿ ਉਹਨਾਂ ਨੂੰ ਦੱਸ ਸਕੇ ਕਿ ਸਾਡੀ ਆਹ ਪ੍ਰੋਬਲਮ ਆ, ਅਸੀਂ ਜੇ ਤੁਸੀਂ ਮੇਰੇ ਦੇਸ਼ ਵਿੱਚ ਮੈਨੂੰ ਭੇਜਦੇ ਹੋ ਮੇਰੀ ਜਾਨ ਦਾ ਖਤਰਾ ਆ ਜਾਂ ਮੈਨੂੰ ਕੋਈ ਪ੍ਰੋਬਲਮ ਆ ਸਕਦੀ ਆ, ਤੇ ਉਹ ਫਿਰ ਇੰਟਰਨੈਸ਼ਨਲ ਲਾਅ ਦੇ ਹਿਸਾਬ ਦੇ ਨਾਲ ਤੁਹਾਨੂੰ ਇੱਥੇ ਰਹਿਣ ਦੀ ਪਰਮਿਸ਼ਨ ਦੇ ਸਕਦੇ ਆ ਜੇ ਤੁਸੀਂ ਸੱਚ ਬੋਲਦੇ ਹੋ ਤਦ। ਹੁਣ ਉਹ ਬੰਦੇ ਜਿਹੜੇ ਜੋ ਬਹੱਤਰੀ ਲੱਗਣ ਤੋਂ ਬਾਅਦ ਕਾਰਵਾਈ ਨਹੀਂ ਕਰਦੇ ਤਾਂ ਦੁਬਾਰਾ ਚੈੱਕ ਹੁੰਦੇ ਆ, ਫਿਰ ਡਿਪੋਰਟ ਸੈਂਟਰ ਚਲੇ ਜਾਂਦੇ ਆ। ਇੱਕ ਬਹੁਤ ਹੀ ਜ਼ਰੂਰੀ ਇਨਫੋਰਮੇਸ਼ਨ ਇੱਕ ਹੋਰ ਇਹਦੇ ਵਿੱਚ ਐਡ ਕਰ ਦੇਣੀ ਚਾਹੁੰਦੇ ਆ। ਇਹ ਖਾਲੀ ਸਪੇਨ ਦੀ ਗੱਲ ਕੀਤੀ ਸੀ, ਹੁਣ ਗੱਲ ਕਰਦੇ ਆ europe ਦੀ। europe ਦੀਆਂ ਸ਼ੈਨਗਨ ਦੀਆਂ ਜਿੰਨੀਆਂ ਵੀ ਕੰਟਰੀਆਂ ਆ, ਭਾਵੇਂ ਆਸਟਰੀਆ ਦੇ ਵਿੱਚ ਜਦੋਂ ਤੁਸੀਂ ਡੋਂਕੀ ਦੇ ਥਰੂ ਆਏ ਸੀ ਜਾਂ ਤੁਸੀਂ ਬਾਰਡਰ ਕ੍ਰਾਸ ਕੀਤਾ ਸੀ, ਉਸ ਵੇਲੇ ਤੁਹਾਡੇ ਉਸ ਜਗ੍ਹਾ ਤੇ ਫਿੰਗਰ ਲਏ ਗਏ ਨੇ, ਤੁਹਾਨੂੰ ਫੜਿਆ ਗਿਆ ਸੀ। ਉਸ ਤੋਂ ਬਾਅਦ ਤੁਸੀਂ ਪੁਰਤਗਾਲ ਚਲੇ ਗਏ, ਉਸ ਤੋਂ ਬਾਅਦ ਤੁਸੀਂ ਸਪੇਨ ਆ ਗਏ ਹੋ, ਤੁਸੀਂ ਚੈੱਕ ਨਹੀਂ ਹੋਏ। ਪਰ ਜਦੋਂ ਹੀ ਤੁਸੀਂ ਚੈੱਕ ਹੁੰਦੇ ਹੋ, ਤੁਹਾਨੂੰ ਡਿਪੋਰਟ ਸੈਂਟਰ ਲਿਜਾਇਆ ਜਾਂਦਾ ਆ, ਕਿਉਂਕਿ ਤੁਸੀਂ ਉੱਥੇ ਆਸਟਰੀਆ ਦੇ ਵਿੱਚ ਤੁਹਾਨੂੰ ਉਹ ਲੈਟਰ ਦਿੱਤਾ ਗਿਆ ਸੀ ਕਿ ਤੁਸ ਤੁਹਾਡੇ ਕੋਲ ਕੁਝ ਮਹੀਨੇ ਆ, ਉਸ ਮਹੀਨਿਆਂ ਦੇ ਵਿੱਚ ਤੁਸੀਂ ਜਿਹੜਾ europe ਆਊਟ ਕਰਨਾ ਆ, europe ਛੱਡਣਾ ਆ। ਭਾਵੇਂ ਤੁਹਾਡੇ ਫਿੰਗਰ ਫਰਾਂਸ ਵਿੱਚ ਹੋਏ ਹੋਣ, ਭਾਵੇਂ ਤੁਹਾਡੇ ਫਿੰਗਰ ਇਟਲੀ ਵਿੱਚ ਹੋਏ ਹੋਣ, ਭਾਵੇਂ ਤੁਹਾਡੇ ਫਿੰਗਰ ਪੁਰਤਗਾਲ ਵਿੱਚ ਹੋਏ ਹੋਣ, ਭਾਵੇਂ ਤੁਹਾਡੇ ਫਿੰਗਰ ਸਪੇਨ ਵਿੱਚ ਹੋਏ ਹੋਣ, ਤੇ ਜਦੋਂ ਵੀ ਇੱਥੇ ਕੋਈ ਬੰਦਾ ਫੜਿਆ ਜਾਂਦਾ ਆ, ਉਹਨੂੰ ਡਿਪੋਰਟ ਕੀਤਾ ਜਾਂਦਾ ਆ, ਕਿਉਂਕਿ ਉਹਨੇ ਆਪਣੀ ਜਦੋਂ ਪਹਿਲੀ ਵਾਰੀ ਉਹਦੇ ਤੇ ਫਿੰਗਰ ਹੋਏ ਸੀ ਤੇ ਉਹਨੂੰ ਰੀਜ਼ਨ ਪੁੱਛਿਆ ਗਿਆ ਸੀ, ਉਹਨੇ ਜਵਾਬ ਨਹੀਂ ਦਿੱਤਾ। ਹੁਣ ਇਹਦੇ ਵਿੱਚ ਇੱਕ ਹੋਰ ਬਹੁਤ ਬਰੀਕੀ ਦੇ ਨਾਲ, ਡਿਟੇਲ ਨਾਲ ਗੱਲ ਕਰਨ ਵਾਲੀ ਆ ਸਾਡੇ ਵੀਰਾਂ ਵਾਸਤੇ। ਕਈ ਵੀਰ ਭਰਾ ਜਿਨ੍ਹਾਂ ਨੇ ਅਸਾਈਲਮ ਲਈ ਸੀ ਆਸਟਰੀਆ ਦੇ ਵਿੱਚ ਜਾਂ ਜਰਮਨ ਦੇ ਵਿੱਚ, ਅਸਾਈਲਮ ਉਹਨਾਂ ਦੀ ਫੇਲ ਹੋ ਗਈ, ਉਹਨਾਂ ਨੇ ਇੰਪਾਦਰੋਮੈਂਤੋ ਕਰਾ ਲਈ ਸਪੇਨ ਦੇ ਵਿੱਚ। ਸਪੇਨ ਵਿੱਚ ਇੰਪਾਦਰੋਮੈਂਤੋ ਕਰਾ ਕੇ ਬਾਅਦ ਤਿੰਨ ਸਾਲ ਵਾਲੇ ਪੇਪਰ ਲੈ ਲਏ, ਉਹਨਾਂ ਦੇ ਫਿੰਗਰ ਜਿਹੜੇ ਆ ਉੱਥੇ ਨਹੀਂ ਨਿਕਲੇ। ਜਦੋਂ ਫਿੰਗਰ ਲਏ, ਉਹਨਾਂ ਦੇ ਪੇਪਰ ਪਾਸ ਹੋਏ ਆ। ਕਈ ਲੋਕਾਂ ਦੇ ਪੇਪਰ ਜਿਹੜੇ ਆ ਉਹ ਪਾਸ ਨਹੀਂ ਹੁੰਦੇ, ਫਿੰਗਰ ਨਿਕਲ ਜਾਂਦੇ ਆ। ਬਾਅਦ ਵਿੱਚ ਇੱਕ ਚਿੱਠੀ ਲਿਖਣੀ ਪੈਂਦੀ ਆ ਤੇ ਉਹ ਕਲੀਅਰ ਕਰਾਉਣਾ ਪੈਂਦਾ ਆ, ਫਿਰ ਉਹ ਕਲੀਅਰੈਂਸ ਸਰਟੀਫਿਕੇਟ ਲੈਣਾ ਪੈਂਦਾ ਤੇ ਉਸ ਤੋਂ ਬਾਅਦ ਜਿਹੜੇ ਤੁਹਾਨੂੰ ਉਹ ਪੇਪਰ ਮਿਲਦੇ ਨੇ। ਹੁਣ ਚੱਕਰ ਕੀ ਹੁੰਦਾ ਆ? ਹੁਣ ਕਈ ਮੇਰੇ ਵੀਰ ਭਰਾ ਆਸਟਰੀਆ ਦੇ ਵਿੱਚ ਜਿਨ੍ਹਾਂ ਨੇ ਅਸਾਈਲਮ ਲਈ ਸੀ, ਸਪੇਨ ਵਿੱਚ ਆ ਕੇ ਤਿੰਨ ਸਾਲ ਵਾਲੇ ਪੇਪਰ ਲੈ ਲਏ, ਬਾਅਦ ਵਿੱਚ ਆਸਟਰੀਆ ਦੇ ਵਿੱਚ ਕੰਮਕਾਰ ਜਾਣਦੇ ਸੀ, ਲੈਂਗੁਏਜ ਜਾਣਦੇ ਸੀ, ਭਾਸ਼ਾ ਜਾਣਦੇ ਸੀ, ਯਾਨੀ ਕਿ ਸਪੇਨ ਦੇ ਵਿੱਚ ਉਹਨਾਂ ਨੇ ਟੈਕਸ ਆਪਣਾ ਕਿਸੇ ਨੂੰ ਕੰਮ ਤੇ ਲਵਾਤਾ ਜਾਂ ਕਿਸੇ ਨੂੰ ਪੈਸੇ ਦੇ ਦਿੱਤੇ ਜਾਂ ਕਿਸੇ ਨੂੰ ਕੋਈ ਕਾਰੋਬਾਰੀ ਦੇ ਨਾਲ ਗੱਲਬਾਤ ਕਰਕੇ ਤੇ ਆਪ ਆਸਟਰੀਆ ਦੁਬਾਰਾ ਚਲੇ ਗਏ ਉਹਨਾਂ ਪੇਪਰਾਂ ਦੇ, ਕਿਉਂਕਿ ਉਹ ਪੱਕੇ ਹੀ ਆਸਟਰੀਆ ਦਾ ਡਰਾਈਵਿੰਗ ਲਾਇਸੈਂਸ ਸੀ, ਸਪੇਨ ਦੇ ਉਹਨਾਂ ਕੋਲ ਪੇਪਰ ਸੀ। ਹੁਣ ਵਜ੍ਹਾ ਕੀ ਹੋਈ ਆ? ਜਦੋਂ ਆਸਟਰੀਅਨ ਪੁਲਿਸ ਨੇ ਉਹਨਾਂ ਨੂੰ ਚੈੱਕ ਕੀਤਾ ਆ, ਉੱਥੇ ਫੜਿਆ ਗਿਆ ਆ, ਫਿਰ ਉਹਨਾਂ ਨੂੰ ਪੇਪਰਾਂ ਸਮੇਤ ਫਿਰ ਦੁਬਾਰਾ ਜਿਹੜਾ ਕਾਨੂੰਨ ਦੀ ਉਲੰਘਣਾ ਕਰਨ ਦਾ ਜ਼ੁਲਮ ਵਿੱਚ ਸਪੇਨ ਦੇ ਪੇਪਰ ਕੈਂਸਲ ਕਰਕੇ ਸਪੇਨ ਦੀ ਮਿਨਿਸਟਰੀ ਨੂੰ ਯਾਨੀ ਕਿ ਇੱਕ ਲੈਟਰ ਇਸ਼ੂ ਕਰਕੇ ਉਹਨਾਂ ਦੇ ਪੇਪਰ ਕੈਂਸਲ ਕੀਤੇ ਜਾਂਦੇ ਨੇ।
ਫਿਰ ਉਹਨਾਂ ਦੇ ਕੋਲ ਕੋਈ ਆਪਸ਼ਨ ਨਹੀਂ ਰਹਿ ਜਾਂਦੀ ਸਿਰਫ ਡੈਪੂਟੇਸ਼ਨ ਤੋਂ ਬਿਨਾ, ਡਿਪੋਰਟ ਤੋਂ ਬਿਨਾ। ਭਾਵੇਂ ਉਹਨਾਂ ਦੇ ਕੋਲ ਸਪੇਨ ਦੇ ਪਰਮਾਨੈਂਟ ਪੇਪਰ ਹੋਣ, ਭਾਵੇਂ ਉਹਨਾਂ ਦੇ ਕੋਲ ਟੈਂਪਰੇਰੀ ਪੇਪਰ ਹੋਣ ਤੇ ਭਾਵੇਂ ਉਹਨਾਂ ਦੇ ਕੋਲ ਸਪੇਨ ਦੇ ਨਾਰਮਲ ਦੋ ਸਾਲ ਵਾਲੇ ਪੇਪਰ ਹੋਣ, ਪਰ ਉਹਨਾਂ ਨੂੰ ਡਿਪੋਰਟ ਹੀ ਕੀਤਾ ਜਾਂਦਾ ਆ, ਕਿਉਂਕਿ ਉਹਨਾਂ ਨੇ ਕਾਨੂੰਨ ਦੀ ਉਲੰਘਣਾ ਕੀਤੀ ਆ, ਸਰਕਾਰ ਨੂੰ ਝੂਠ ਬੋਲਿਆ ਆ, ਜਿਹਦਾ ਝੂਠ ਦਾ ਹਰਜਾਨਾ ਜਿਹੜਾ ਬਹੁਤ ਵੱਡਾ ਮਿਲਦਾ ਆ। ਇਹ ਗੱਲ ਇਸ ਲਈ ਕਰ ਰਹੇ ਆ ਕਿਉਂਕਿ ਸਾਨੂੰ ਪੰਜ ਤੋਂ ਛੇ ਕਾਲਾਂ ਆਈਆਂ ਆ। ਉਹਨਾਂ ਦੇ ਵਿੱਚੋਂ ਦੋ ਕਾਲਾਂ ਇਹੋ ਜਿਹੀਆਂ ਸੀਗੀਆਂ ਜਿਹੜੇ ਆਸਟਰੀਆ ਵਿਆਨਾ ਤੋਂ ਭਾਰਤ ਭੇਜੇ ਗਏ ਆ। ਕੁਝ ਕਾਲਾਂ ਆਈਆਂ ਵਾ ਸਪੇਨ ਦੇ ਵਿੱਚ ਪੁਰਤਗਾਲ ਤੋਂ ਪੱਕੇ ਹੋ ਕੇ ਕੰਮ ਕਰਨ ਵਾਸਤੇ ਆਏ ਸੀ ਸਪੇਨ ਵਿੱਚ, ਯਾਨੀ ਕਿ ਪੁਰਤਗਾਲ ਦੀ ਇੱਕ ਕੰਪਨੀ ਸੀ, ਉਹਨਾਂ ਦੇ ਕੋਲੋਂ ਲੇਬਰ ਕਰਦੇ ਸੀ ਤੇ ਉਹਨਾਂ ਨੇ ਉਸ ਕੰਪਨੀ ਨੇ ਲੇਬਰ ਕਰਨ ਵਾਸਤੇ ਸਪੇਨ ਵਿੱਚ ਭੇਜੇ ਤੇ ਸਪੇਨ ਪੁਲਿਸ ਨੇ ਉਹਨਾਂ ਨੂੰ ਚੈੱਕ ਕੀਤਾ ਤੇ ਯਾਨੀ ਕਿ ਉਹਨਾਂ ਦੇ ਉੱਤੇ ਪਹਿਲਾਂ ਵੀ ਸਪੇਨ ਦੇ ਵਿੱਚ ਫਿੰਗਰ ਹੋਏ ਸੀ ਤੇ ਉਹਨਾਂ ਨੇ ਆਪਣੀ ਅਪੀਲ ਨਹੀਂ ਲਾਈ ਸੀ ਤੇ ਸਪੇਨ ਪੁਲਿਸ ਨੇ ਚੱਕ ਕੇ ਉਹਨਾਂ ਨੂੰ ਉਹਨਾਂ ਦੇ ਦੇਸ਼ ਭੇਜਣ ਵਾਸਤੇ ਡੈਪੂਟੇਸ਼ਨ ਲਾ ਦਿੱਤੀ। ਇਹਦੇ ਉੱਤੇ ਅਸੀਂ ਜੇ ਖਾਸ ਜਾਣਕਾਰੀ ਲਾਇਰ ਦੇ ਨਾਲ ਜਲਦ ਕਰਨ ਜਾ ਰਹੇ ਹਾਂ, immigration ਲਾਇਰ ਦੇ ਨਾਲ। ਇਹ ਤੋਂ ਇਲਾਵਾ immigration ਦੀ ਅਸੀਂ ਇਸ ਚੈਨਲ ਤੇ ਗੱਲ ਕਰਦੇ ਰਹਿੰਦੇ ਹਾਂ। ਹੁਣ ਇਹ ਤੋਂ ਬਾਅਦ ਅਸੀਂ ਤੁਹਾਡੇ ਮਾਂ-ਪਿਓ ਦਾ ਵੀਜ਼ਾ ਕਿਵੇਂ ਲੱਗ ਸਕਦਾ ਆ ਇੰਡੀਆ ਤੋਂ ਤੇ ਤੁਸੀਂ ਸਪੇਨ ਦੇ ਵਿੱਚ ਨੈਸ਼ਨਲਟੀ ਲੈਣ ਵਾਸਤੇ ਤੁਹਾਨੂੰ ਕਿਹੜੇ-ਕਿਹੜੇ ਕੰਮ ਕਰਨੇ ਪੈਣਗੇ ਤੇ ਸਪੇਨ ਦੀ ਨੈਸ਼ਨਲਟੀ ਤੁਸੀਂ ਕਿਵੇਂ ਲੈ ਸਕਦੇ ਹੋ। ਇਹ ਤੋਂ ਇਲਾਵਾ ਤੁਸੀਂ ਆਪਣੇ ਯਾਰ ਦੋਸਤ ਮਿੱਤਰ ਨੂੰ ਜਾਂ ਭੈਣ ਭਰਾ ਨੂੰ ਜਾਂ ਬਲੱਡ ਰਿਲੇਸ਼ਨ ਨੂੰ ਕਿਵੇਂ ਸਪੇਨ ਵਿੱਚ ਸੱਦ ਸਕਦੇ ਹੋ, ਇਹਦੀਆਂ ਖਾਸ-ਖਾਸ ਅਸੀਂ ਵੀਡੀਓ ਕਰਾਂਗੇ ਪੰਜਾਬ ਟੂ ਸਪੇਨ ਤੇ। ਤੁਸੀਂ ਬਿਲਕੁਲ ਸੱਚ ਦਾ ਸਾਥ ਦੇਣਾ ਆ। ਬਹੁਤ ਸਾਰੇ ਲੋਕਾਂ ਦੇ ਪੈਸੇ ਮਰੇ ਆ, ਜੋ ਪੈਸੇ ਦਵਾ ਵੀ ਰਹੇ ਆ, ਤੇ ਬਹੁਤ ਸਾਰੀਆਂ ਭੈਣਾਂ ਨੂੰ ਪ੍ਰੋਬਲਮ ਆ ਆਪੋ ਆਪਣੇ ਘਰਾਂ ਦੇ ਵਿੱਚ, ਜਿੱਥੇ ਉਹ ਵੀ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਆ ਤੇ ਜਲਦ ਜਿਹੜਾ ਬਹੁਤ ਵਧੀਆ ਤੇ ਸੋਹਣੇ ਪ੍ਰੋਗਰਾਮ ਲੈ ਕੇ ਆ ਰਹੇ ਆ, ਤਾਂ ਤੁਸੀਂ ਸਾਡਾ ਸਾਥ ਦਿੰਦੇ ਰਹਿਣਾ ਆ। ਤੇ ਇਹ ਬਿਲਕੁਲ ਜਿਹੜਾ ਤੁਸੀਂ ਏਰੀਆ ਦੇਖ ਰਹੇ ਹੋ ਸਾਹਮਣੇ, ਜਿਹੜੇ ਉਹ ਪਹਾੜ ਦਿਖਦੇ ਪਏ ਨੇ, ਉਹ ਪਹਾੜ ਨੇ ਫਰਾਂਸ ਦੇ। ਇਹ ਬਿਲਕੁਲ ਬਾਰਡਰ ਖੜੇ ਆ। ਇਹ ਜਿੰਨੇ ਵੀ ਟਰੱਕ ਪਾਸ ਹੋ ਰਹੇ ਆ, ਇਹ ਬਿਲਕੁਲ ਫਰਾਂਸ ਨੂੰ ਇਹ ਜਾ ਰਹੇ ਆ ਤੇ ਜਿੰਨੇ ਵੀ ਟਰੱਕ ਉਧਰੋਂ ਆ ਰਹੇ ਆ, ਉਹ ਫਰਾਂਸ ਤੋਂ ਇੱਧਰ ਨੂੰ ਆ ਰਹੇ ਆ।
ਤੇ ਇਹ ਇੱਕ ਰਸਤਾ ਆ ਜਿੱਥੋਂ ਦੀ ਬਹੁਤ ਸਾਰੇ ਲੋਕ ਭੈਣ ਭਰਾ ਜਿਹੜੇ ਆ ਉਹ ਡੋਂਕੀ ਲਾਉਂਦੇ ਆ, ਅਕਸਰ ਜਾਂਦੇ ਆ, ਬਹੁਤ ਸਾਰੇ ਟੈਕਸੀਆਂ ਵਾਲੇ ਲੈ ਕੇ ਜਾਂਦੇ ਆ, ਲੈ ਕੇ ਆਉਂਦੇ ਆ। ਬਹੁਤ ਸਾਰਾ ਇੱਥੇ ਇਹੋ ਜਿਹਾ ਧੰਦਾ ਹੁੰਦਾ ਆ। ਤੇ ਜਦੋਂ ਪੁਲਿਸ ਅਕਸਰ ਫੜ ਲੈਂਦੀ ਆ, ਤੇ ਇੱਥੇ ਜਦੋਂ ਫੜ ਲੈਂਦੀ ਆ, ਇਹ ਵੀਡੀਓ ਵੀ ਉਹਨਾਂ ਵਾਸਤੇ ਵੀ ਆ, ਪੁਲਿਸ ਫੜ ਲੈਂਦੀ ਆ ਤੇ ਤੁਹਾਨੂੰ ਕੋਈ ਵੀ ਬੰਦਾ ਇੱਥੇ ਮਦਦ ਨਹੀਂ ਕਰ ਸਕਦਾ। ਜੇ ਕੋਈ ਬੰਦਾ ਮਦਦ ਕਰਦਾ ਫੜਿਆ ਜਾਂਦਾ, ਉਹਦੇ ਤੇ ਵੀ ਕਾਨੂੰਨੀ ਕਾਰਵਾਈ ਹੋ ਜਾਂਦੀ ਆ, ਕਿਉਂਕਿ ਤੁਸੀਂ ਇੱਕ ਗੈਰ ਕਾਨੂੰਨੀ ਉਲੰਘਣਾ ਕਰਨ ਵਾਲੇ ਬੰਦੇ ਦੀ ਮਦਦ ਕਰਨ ਦੇ ਚੱਕਰ ਵਿੱਚ ਉਹਨਾਂ ਨੂੰ ਜੇਲ੍ਹ ਹੋ ਸਕਦੀ ਆ। ਦੂਜੀ ਗੱਲ, ਜੇ ਕੋਈ ਬੰਦਾ ਸਪੇਨ ਤੋਂ ਕੱਚੇ ਬੰਦੇ ਨੂੰ ਫਰਾਂਸ ਲੈ ਕੇ ਜਾਂਦਾ ਆ, ਫੜਿਆ ਜਾਂਦਾ, ਉਹਨੂੰ ਤਿੰਨ ਸਾਲ ਤੋਂ ਦਸ ਸਾਲ ਤੱਕ ਦੀ ਸਜ਼ਾ ਹੋ ਸਕਦੀ ਆ, ਬਹੁਤ ਸਾਰਾ ਫਾਈਨ ਭਰਨਾ ਪੈ ਸਕਦਾ। ਕਈ ਮੇਰੇ ਵੀਰ ਭਰਾ ਸਪੇਨ ਵਾਲੇ ਜਿਹੜੇ ਇਸੇ ਤਰ੍ਹਾਂ ਹੀ ਸਿਰਫ ਬੇਕੂਫੀਆਂ ਦੇ ਵਿੱਚ ਜੇਲ੍ਹਾਂ ਵਿੱਚ ਆਪਣੇ ਪਰਿਵਾਰ ਤੋਂ ਦੂਰ ਹੋ ਗਏ ਨੇ। ਸਿਰਫ ਆਪਣੇ ਯਾਰ ਦੋਸਤ ਨਾਲ ਘੁੰਮਣ ਗਿਆ ਸੀ, ਉਹਦੇ ਕੋਲ ਪੇਪਰ ਨਹੀਂ ਸੀ ਕਿ ਕਿਹੜਾ ਕੋਈ ਚੈੱਕ ਕਰਦਾ ਆ, ਪਰ ਉਹਦਾ ਹਰਜਾਨਾ ਜਿਹੜਾ ਵੱਡਾ ਭਰਨਾ ਪਿਆ। ਤੇ ਫਰਾਂਸ ਦੇ ਵਿੱਚ ਇਹ ਖਾਸ ਤੌਰ ਤੇ ਬਹੁਤ ਸਟ੍ਰਿਕਟ ਆ, ਕੱਚੇ ਬੰਦੇ ਨੂੰ ਬਾਰਡਰ ਪਾਰ ਕਰਾਉਣਾ ਇੱਕ ਜ਼ੁਲਮ ਆ। ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।